ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਅੱਜ ਤੁਹਾਨੂੰ ਬਾਈ ਧੀਰੇ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ, ਬਾਈ ਤੋਂ ਕਰਾਉਣੇ ਆ ਵੱਡੇ ਵੱਡੇ ਡਿਸਕਾਊਂਟ। ਆਜੋ ਅੱਗੇ ਵੀਡੀਓ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਬਹੁਤ ਵਧੀਆ ਬਾਈ।
ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਬਹੁਤ ਵਧੀਆ, ਕਿਰਪਾ ਦਾਤੇ ਦੀ ਫੁੱਲ।
ਠੀਕ ਹੈ ਜੀ, ਕਰੀਏ ਸਟਾਰਟ ਬਾਈ?
ਕਰੋ।
ਸੋਨਾਲੀਕਾ RX model.
2010 ਆ ਬਾਈ ਇਹ।
ਮਾਡਲ 2010, ਡਿਮਾਂਡ ਹੈਗੀ ਆ ਬਾਈ ਦੀ 2,55,000 ਰੁਪਏ ਡਿਮਾਂਡ।
ਨੰਬਰ ਪੰਜਾਬ ਆ।
ਪੰਜਾਬ ਨੰਬਰ ਆ। ਜੇ ਬਾਈ ਆਪਾਂ ਇਹਦੇ ਰੰਗ ਦੀ ਗੱਲ ਕਰੀਏ?
ਇਹ ਸਾਰਾ ਰੀਜਨਲ ਆ ਬਾਈ।
ਕਿਤੇ ਕਲਮ ਨਹੀਂ ਲੱਗੀ ਬਾਈ?
ਨਾ ਨਾ ਨਾ।
ਠੀਕ ਹੈ ਬਾਈ।
ਟਾਇਰ ਮਗਰਲੇ ਇਹ 60 65 ਪਏ, ਮੂਹਰਲੇ ਨਵੇਂ ਆ।
ਠੀਕ ਹੈ ਬਾਈ, ਰਿਮ ਵੀ ਵਧੀਆ ਪਏ ਪਏ ਤਾਂ ਹੈ ਨਾ ਬਾਈ?
ਹਾਂ, ਸਾਰਾ ਕੁਝ ਵਧੀਆ।
ਸਮਾਨ ਇਹਦੇ ਨਾਲ ਸਾਰੇ ਮਿਲ ਜੂ?
ਮੂਹਰੇ ਰਿਮਾਂ ਤੇ ਮਾੜੀ ਫੁਹਾਰ ਲੱਗੀ ਆ।
ਕਿੱਥੇ ਬਾਈ?
ਮੂਹਰਲੇ ਰਿਮਾਂ ਤੇ ਲੱਗੀ ਫੁਹਾਰ ਮਾੜੀ ਜਿਹੀ।
ਠੀਕ ਹੈ ਬਾਈ।
ਹਾਂ, ਜਾਂ ਮਗਰਲੇ ਰਿਮਾਂ ਦੇ ਕਿਨਾਰੇ ਕਰਾਂਗਾ, ਉਹ ਟਰੈਕਟਰ ਰੀਜਨਲ ਸਾਰਾ।
ਠੀਕ ਹੈ ਬਾਈ।
ਕੀ ਆਪਾਂ ਦੱਸ ਕੇ ਦੇਵਾਂਗੇ, ਐ ਨਹੀਂ ਵੀ ਆਪਾਂ ਨੂੰ ਸੀ।
ਹਾਂਜੀ ਬਾਈ। ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ 45 ਹੁੰਦਾ ਬਾਈ।
45।
ਉਹਦਾ 47.5 ਜੀ ਆ ਵੜਦਾ, 45 ਆ ਵੜਦਾ।
ਠੀਕ ਹੈ ਬਾਈ। ਸਮਾਨ ਇਹਦੇ ਨਾਲ ਸਾਰੇ ਮਿਲ ਜੂ ਬਾਈ?
ਹੈ ਜੀ?
ਸਮਾਨ ਇਹਦੇ ਨਾਲ ਸਾਰੇ ਮਿਲ ਜੂ?
ਸਾਰਾ ਸਾਰਾ ਮਿਲ ਜੂਗਾ।
ਠੀਕ ਹੈ ਬਾਈ। ਡਬਲ ਡਿਸਟ੍ਰੀਬਿਊਟਰ ਚ ਆਉਂਦਾ ਇਹ?
ਹਾਂ, ਨਹੀਂ, ਡਿਸਟ੍ਰੀਬਿਊਟਰ ਨਹੀਂ ਇਹਦੇ ਬਾਈ।
ਹੈ ਬਾਈ?
ਡਿਸਟ੍ਰੀਬਿਊਟਰ ਸਾਦਾ ਸਟੀਅਰਿੰਗ ਹੈ, ਸੇਮ ਸਿੰਪਲ ਆ।
ਠੀਕ ਹੈ ਬਾਈ।
ਸੇਮ ਸਿੰਪਲ ਆ।
ਡਿਮਾਂਡ ਹੈਗੀ ਆ, ਡਿਮਾਂਡ ਤਾਂ ਹੈਗੀ ਆ ਬਾਈ ਆਪਣੀ 2,55,000 ਰੁਪਏ ਡਿਮਾਂਡ।
ਹਾਂਜੀ ਹਾਂਜੀ।
ਕਿੰਨੀ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਰੇਟ ਆਪਾਂ ਛੱਡ ਦਾਂਗੇ ਕਿ ਬਾਈ, ਰੇਟ ਆਪਾਂ ਛੱਡ ਦਾਂਗੇ ਇਹ ਬਾਈ 2,35,000 ਦਾ ਨੈਟ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਹੋਈ?
ਫਿਰ ਲੈਸ ਕਰ ਦਾਂਗੇ ਤਾਂ 2 ਤੇ 3000 ਰੁਪਏ ਕਰਦਾ, ਪੰਜ ਕਰ ਦਾਂਗੇ, ਗੱਲ ਆ ਕੋਈ ਯਾਰ।
5000 ਕਰ ਦੋਗੇ? ਠੀਕ ਹੈ ਬਾਈ। ਇਹ ਐਨਓਸੀ ਵੀ ਮਿਲ ਜੂ ਜਾਣਾ ਜੇ ਕਿਸੇ ਨੇ ਲੈਣੀ ਹੋਈ ਬਾਈ?
ਪੰਜ ਕਰ ਦਾਂਗੇ। ਇਹ 50 ਨੰਬਰ ਹੀ ਹੈ ਬਈ ਇਹ ਤਾਂ।
ਨਹੀਂ, ਜੇ ਹਰਿਆਣੇ ਵਾਲੇ ਬੰਦੇ ਨੂੰ ਚਾਹੀਦੀ?
ਹਾਂ, ਮਿਲ ਜੂ, ਐਨਓਸੀ ਮਿਲ ਜੂਗੀ।
ਠੀਕ ਹੈ ਬਾਈ।
ਮਿਲ ਜੂ, ਮਿਲ ਜੂ।
ਇਸ ਤੋਂ ਬਾਅਦ?
ਇੱਕ ਆ 60 ਫਾਰਮ ਸੀ ਆ ਦੇ, ਆਓ ਖਾ ਲਓ।
ਫਾਰਮ ਟਰੈਕ 60।
2001 ਮਾਡਲ ਆ।
2001 ਮਾਡਲ, ਡਿਮਾਂਡ ਹੈਗੀ ਆ ਬਾਈ ਦੀ 1,95,000 ਰੁਪਏ ਡਿਮਾਂਡ।
95 ਨੰਬਰ ਹਰਿਆਣਾ।
ਨੰਬਰ ਹਰਿਆਣਾ। ਜੇ ਬਾਈ ਆਪਾਂ ਇਹਦੇ ਰੰਗ ਦੀ ਗੱਲ ਕਰੀਏ?
ਰੰਗ ਰੀਜਨਲ ਸਾਰਾ ਬਾਈ, ਮਗਰਾੜ ਦੇ ਥੋੜੇ ਕਰਾਉਣ ਵਾਲੇ ਵੈਸੇ, ਇਹ ਕਰਵਾਏ ਨਹੀਂ।
ਠੀਕ ਹੈ ਬਾਈ। ਟਾਇਰ ਕਿੰਨੀ ਕੁ ਪਰਸੈਂਟ ਹੋਣ?
ਤੇ ਟਾਇਰ ਮੂਹਰਲੇ ਨਵੇਂ ਵਰਗੇ ਆ। ਮਲਟਾ ਟਰੈਕਟਰ ਦੇ ਹੈਗੇ 75 ਪੈਸੇ।
ਠੀਕ ਹੈ ਬਾਈ।
ਇੰਜਨ ਗੇਅਰ ਫੁੱਲ ਵਧੀਆ।
ਵੀ ਬੰਦਾ ਬਾਹ ਕੇ ਤਸੱਲੀ ਕਰਕੇ ਲੈ ਜਾਏ ਨਾ ਬਾਈ।
ਤੇ ਹਾਂ, ਕਲੱਚ ਸਿੰਗਲ ਜਿਹੜੇ ਆਪਾਂ ਦੱਸ ਕੇ ਦੇਵਾਂ ਕਿ ਇਹ ਬੰਦਾ ਡਬਲ ਕਲੱਚ ਦੇ ਹਿਸਾਬ ਨਾਲ ਆ ਜਾਂਦਾ।
ਹਾਂਜੀ ਵੀਰੇ।
ਕਲੱਚ ਸਿੰਗਲ ਆ।
ਸਮਾਨ ਇਹਦੇ ਨਾਲ ਸਾਰੇ ਮਿਲ ਜੂ ਬਾਈ?
ਹੈ?
ਸਮਾਨ ਇਹਦੇ ਨਾਲ?
ਸਮਾਨ ਮਿਲ ਜੂ ਬਈ, ਡੰਡਾ ਵੀ ਨਾਲ ਆ, ਫੱਟੀ ਵੀ ਨਾਲ ਆਪਾਂ। ਫੱਟੀ, ਹਾਂ, ਫੱਟੀ ਦਾ ਆਪਾਂ ਦੇ ਦਾਂਗੇ, ਕੋਈ ਗੱਲ ਨਹੀਂ।
ਫੱਟੀ ਹੈ ਨਹੀਂ ਬਾਈ? ਠੀਕ ਹੈ ਬਾਈ।
ਹਾਂਜੀ, ਨੰਬਰ ਹਰਿਆਣਾ, ਟਰੈਕਟਰ ਵਧੀਆ ਟਰੈਕਟਰ ਹੈ।
ਇਹ ਕਿੰਨੇ ਹਾਰਸ ਪਾਵਰ ਚ ਹੁੰਦਾ ਬਾਈ ਇਹ?
ਇਹ 50 ਚ ਹੁੰਦਾ ਜੀ।
50 ਹਾਰਸ ਪਾਵਰ।
ਹਾਂਜੀ ਹਾਂਜੀ।
ਠੀਕ ਹੈ ਬਾਈ।
ਬਹੁਤ ਵਧੀਆ ਟਰੈਕਟਰ ਹੈ ਇਹ।
ਤੇ ਬੰਦਾ ਬਾਹ ਕੇ ਤਸੱਲੀ ਕਰਕੇ ਲੈ ਜਾ ਬਾਈ।
ਹਾਂ, ਵਾਹ ਕੇ ਤਸੱਲੀ ਕਰਕੇ ਲੈ ਜਾ ਸਕਦਾ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਦੀ 1,95,000 ਰੁਪਏ ਡਿਮਾਂਡ। ਕਿੰਨੀ ਛੱਡ ਦਾਂਗੇ ਬਾਈ?
1,80,000 ਦਾ ਬਈ ਦੇਣਾ ਆਪਾਂ ਟਰੈਕਟਰ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਹੋ ਬਾਈ?
ਫਿਰ 75 ਦਾ, 5000 ਰੁਪਏ ਲੈਸ।
ਠੀਕ ਹੈ ਬਾਈ।
ਮੰਗ ਤੋਂ ਪਤਾ ਕਹਿ ਤਾ ਜਦੋਂ।
ਠੀਕ ਹੈ ਬਾਈ।
ਆਪਾਂ ਨਹੀਂ ਮੁੱਕਰਦੇ ਨਹੀਂ, ਜਿਹੜੀ ਗੱਲ ਕਹਿ ਤੀ ਕਹਿ ਤੀ।
ਨਿਊ ਹਾਲੈਂਡ 3230, ਮਾਡਲ 2013, ਡਿਮਾਂਡ ਹੈਗੀ ਆ ਬਾਈ ਦੀ 2,75,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੇ ਰੰਗ ਦੀ ਗੱਲ ਕਰੀਏ?
ਹਾਂਜੀ, ਰੰਗ ਬਾਈ ਇਹ ਹੈ ਤਾਂ ਵੈਸੇ ਰੀਨ ਵਾਲਾ ਸਾਰਾ ਹੀ, ਪਰ ਮਾੜੀ ਮੋਟੀ ਟਚਿੰਗ ਕਰਵਾਈ ਅਸੀਂ, ਇਹ ਦੱਸ ਕੇ ਦੇਵਾਂ ਚੀਜ਼।
ਹਾਂਜੀ ਬਾਈ, ਠੀਕ ਹੈ ਬਾਈ।
ਜੇ ਮਗਰਾੜਾਂ ਦੀ ਹੋ ਗਈ ਥੋੜੀ ਘਣੀ, ਰਿੰਮਾਂ ਦੀ ਮਾੜੀ ਮੋਟੀ ਕੀਤੀ ਹੈ।
ਠੀਕ ਹੈ ਬਾਈ,
ਹਨਾ, ਬਾਡੀ ਨਾਲ ਦਾ ਰੀਨ ਵਾਲਾ, ਸ਼ੋਅ ਦਾ ਰੀਨ ਵਾਲਾ।
ਠੀਕ ਹੈ ਬਾਈ।
ਹਾਂ, ਮਾਡਲ 2013, ਸੈਂਪਸ ਜਿਹੜੀਆਂ ਟਾਇਰ ਮੂਹਰੇ ਟਰੈਕਟਰ ਦੇ ਹੈਗੇ 80 ਪੈਸੇ, ਮਗਰਲੇ ਜਮਾਂ ਨਵੇਂ ਪਾਏ ਆਪਾਂ।
ਠੀਕ ਹੈ ਬਾਈ। ਟਾਇਰ ਕੀ? ਠੀਕ ਹੈ, ਫਿਰ ਬਿੱਲ ਵੀ ਮਿਲ ਜੂ ਨਾ ਬਾਈ ਮਗਰ ਟਾਇਰਾਂ ਦਾ?
ਬਿੱਲ ਮਿਲ ਜੂ, ਮਿਲ ਜੂ ਬਾਈ।
ਠੀਕ ਹੈ ਬਾਈ। ਸਮਾਨ ਇਹਦੇ ਨਾਲ ਦੋਸਤੋ ਸਾਰੇ ਹੀ ਮਿਲ ਜੂ ਬਾਈ। ਡੰਡਾ ਦੇ ਦੋਗੇ ਬਾਅਦ ਚੋਂ?
ਹਾਂ, ਡੰਡਾ ਦੇ ਦਾਂਗੇ ਬਾਈ ਆਪਾਂ।
ਠੀਕ ਹੈ ਬਾਈ।
ਹਾਂ, ਡੰਡਾ।
ਤੇ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਹੈ ਜੀ, ਇਹ ਸਿੱਧਾ 35,000 ਸਲੋਟ ਹੈ ਜੀ।
ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ? 35 ਹਾਰਸ ਪਾਵਰ ਚ।
ਹਾਂਜੀ।
ਠੀਕ ਹੈ ਬਾਈ। ਇਹ ਨੰਬਰ ਕਿਹੜਾ ਬਾਈ ਇਹ?
ਉਹ ਕੈਟਾਗਰੀ 40 ਦੀ ਕਰਦਾ ਇਹ, ਕੈਟਾਗਰੀ 40 ਦੀ ਕਰਦਾ।
ਠੀਕ ਹੈ ਬਾਈ। ਇਹ ਨੰਬਰ ਕਿਹੜਾ ਹੈ ਬਾਈ?
ਨੰਬਰ ਇਹ ਹਰਿਆਣਾ।
ਠੀਕ ਹੈ, ਐਨਓਸੀ ਮਿਲ ਜੂ ਨਾ ਬਾਈ?
ਮਿਲ ਜੂ, ਮਿਲ ਜੂ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੇ ਦੀ 2,75,000 ਰੁਪਏ ਡਿਮਾਂਡ।
275। ਹਾਂ, ਉਹਦਾ 260 ਦਾ ਤੇ ਸ਼ੇਅਰ ਕਰਕੇ ਆਊਗਾ 2 ਦਿਨ ਪਹਿਲਾਂ 255 ਦਾ।
ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ? ਹਾਂ, ਠੀਕ ਹੈ ਬਾਈ।
ਹਾਂਜੀ।
ਇਹ ਤੋਂ ਬਾਅਦ 911 ਬਾਈ,
ਇਹ 94 ਮਾਡਲ ਆ ਬਾਈ।
94 ਮਾਡਲ ਆ, ਡਿਮਾਂਡ ਹੈਗੀ ਆ ਬਾਈ ਦੀ 2,65,000 ਰੁਪਏ ਡਿਮਾਂਡ, ਪੰਜਾਬ ਨੰਬਰ ਆ।
ਹਾਂਜੀ।
ਜੇ ਬਾਈ ਆਪਾਂ ਇਹਦੇ ਰੰਗ ਦੀ ਗੱਲ ਕਰੀਏ?
ਹਾਂਜੀ, ਰੰਗ ਇਹ ਰਿਮ ਦਾ ਹੋਇਆ,
ਠੀਕ ਆ ਬਾਈ।
ਰਿਮ ਰੰਗ ਆ, ਮਗਰਾੜ ਮਾੜੀ ਮੋਟੀ ਟਚਿੰਗ ਹੋਈ ਆ, ਟੈਂਕੀ ਰੀਨ ਵਾਲਾ, ਠੀਕ ਹੈ, ਸ਼ੋਸ਼ਾ ਰੀਨ ਵਾਲਾ, ਸ਼ੋਰੀ ਮਾੜੀ ਮੋਟੀ ਟਚਿੰਗ ਕਿਤੇ ਕਰਵਾਈ ਹੈ, ਮਾੜੀ ਮੋਟੀ ਜਿੱਥੇ ਮਾੜਾ ਲੱਥਾ ਸੀਗਾ, ਜਿਵੇਂ ਆਹ ਥਾਂ ਤੇ, ਆਹ ਥਾਂ ਤੋਂ ਕਰਵਾਈ ਆ, ਆਹ ਥਾਂ ਮਾੜੀ ਮਾੜੀ ਕਰਵਾਈ ਐ, ਨਹੀਂ ਵੀ ਉਹ ਫੁੱਲ ਕਰਾ ਦੇ।
ਹਾਂਜੀ ਬਾਈ। ਠੀਕ ਆ ਬਾਈ। ਠੀਕ ਹੈ ਬਾਈ। ਠੀਕ ਹੈ। ਠੀਕ ਹੈ ਬਾਈ।
ਬੜੀ ਸੋਹਣੀ ਕਰੇ।
ਠੀਕ ਹੈ ਬਾਈ।
ਪਾਸੇ ਨੇ ਰੀਨ ਨਾਲ ਕੀਤਾ ਵੇ, ਇਹ ਨਹੀਂ ਵੀ ਉਹ ਡੁਪਲੀਕੇਟ ਕਰਤਾ, ਜਿਵੇਂ ਜੈਨੂਇਨ ਕੰਪਨੀ ਦਾ ਵੇ। ਪਾਈਪਾਂ ਵੇ ਬਈ ਜਾਂਦੀਆਂ
ਠੀਕ ਹੈ ਬਾਈ।
ਅਵੇ, ਐ ਨਹੀਂ ਵੀ ਹਿੱਲ ਜਾਵੇ, ਹਿੱਲ ਲੈ ਵੇਖੀ, ਲੈ ਇਹ ਦਿਖਾਓ ਇੱਧਰ, ਲੈ ਲੈ ਸਟਾਰਟ ਕਰ ਤਾਂ ਹਿੱਲੂਗਾ ਇਹ।
ਹਾਂਜੀ। ਹਾਂਜੀ ਬਾਈ। ਠੀਕ ਹੈ ਬਾਈ।
ਉਂਗਲ ਦੇਖੋ, ਪਲੇ ਪੂਰਾ ਵੀ ਨਹੀਂ ਹੈ।
ਠੀਕ ਹੈ ਬਾਈ।
ਟਾਇਰ ਇਹਦੇ ਮਗਰਲੇ 80 ਪੈਸੇ, ਮੂਹਰਲੇ 60 ਪੈਸੇ,
ਠੀਕ ਹੈ ਬਾਈ। ਇਹਦਾ ਸਮਾਨ ਸਾਰੇ ਮਿਲ ਜੂ ਬਾਈ?
ਸਾਰਾ ਹੀ ਸਾਰਾ। ਆਹ ਡੰਡਾ ਵੀ ਨਾਲ ਆ, ਫੱਟੀ ਵੀ ਨਾਲ ਆ, ਛਤਰੀ ਲੱਗੀ ਆ।
ਠੀਕ ਹੈ ਬਾਈ। ਵੀ ਬੰਦਾ ਬਾਹ ਕੇ ਤਸੱਲੀ ਕਰਕੇ ਲੈ।
ਹਾਂ, ਇੰਜਨ ਗੇਅਰ ਦਾ ਵਾਹਗੇ ਵਾਹ ਕੇ ਵਾਹ ਕੇ ਵਾਹ ਕੇ ਬਾਈ, ਰਿਮ ਪੇਂਟ ਦਾ ਪਹਿਲਾਂ ਦੱਸ ਕੇ ਦੇਵਾਂਗੇ।
ਠੀਕ ਹੈ ਬਾਈ।
ਠੀਕ ਆ, ਬਹੁਤ ਵਧੀਆ ਟਰੈਕਟਰ ਆ।
ਹਾਂਜੀ ਬਾਈ। ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ 60 ਹੁੰਦਾ, ਉਹ 59 ਲਿਖਦੇ ਇਹਨੂੰ।
60। ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਦੀ 2 ਲੱਖ।
ਬਹੁਤ ਤਗੜੇ ਟਰੈਕਟਰ ਆ ਬਾਈ ਇਹ, ਸੁਪਰ ਸੀਡਰ ਤੇ ਹੈਪੀ ਸੀਡਰ ਤੇ ਇਹ ਟਰੈਕਟਰ ਕੰਮ ਕਰਦੇ ਆ।
ਠੀਕ ਹੈ ਬਾਈ।
ਹਾਂ ਵੀ ਇਹ ਲੰਮੇ ਆ ਟਰੈਕਟਰ, ਅੱਗੋਂ ਗਾਸੀ ਦੇ ਨਹੀਂਗੇ।
ਠੀਕ ਹੈ ਬਾਈ।
ਜਿਵੇਂ ਸਵਰਾਜ ਆ ਟਰੈਕਟਰ ਹਨਾ, ਟਰੈਕਟਰ ਤਗੜਾ ਬਹੁਤ ਆ, ਟਰੈਕਟਰ ਸਾਰੇ ਤਗੜੇ ਹੁੰਦੇ ਆ।
ਹਾਂਜੀ ਬਾਈ।
ਇਹ ਟਰੈਕਟਰ ਲੰਬਾਈ 'ਚ ਆ ਗਿਆ, ਇਹਦੇ 9 11 ਤਾਂ ਮੰਗ।
ਠੀਕ ਹੈ ਬਾਈ।
ਇੱਕ ਇਹ ਤੇ ਮੰਨ ਲਾ ਤੁਸੀਂ ਕਿਸੇ ਚੀਜ਼ ਤੇ ਲਾ ਦਿਓ, ਜਿਵੇਂ ਪਹਿਲਾਂ ਚੱਲਦਾ ਸੀ ਕੰਬਾਈਨਾਂ ਤੇ, ਉੱਪਰ ਚੜ੍ਹਦੇ ਸੀਗੇ ਇਹ ਟਰੈਕਟਰ।
ਹਾਂਜੀ ਬਾਈ। ਠੀਕ ਹੈ ਬਾਈ।
ਠੀਕ ਹੈ, ਡਬਲ ਕਲੱਚ ਵੀ ਸਾਰੇ HMT 25 18 11 ਤੋਂ ਲੈ ਕੇ ਮੇਰੇ ਹਿਸਾਬ ਨਾਲ 75 11 ਤੱਕ ਸਾਰੇ ਡਬਲ ਕਲੱਚ ਆਏ ਆ।
ਹਾਂਜੀ ਬਾਈ। ਹਾਂਜੀ ਬਾਈ।
ਇੱਕ ਇਹੀ ਟਰੈਕਟਰ ਡਬਲ ਕਲੱਚ ਆਇਆ ਸੀ ਪਹਿਲਾਂ ਸਭ ਤੋਂ ਛੋਟਾ 25 11 ਜੀ ਡਬਲ ਕਲੱਚ ਹੁੰਦਾ ਇਹਨਾਂ ਦਾ।
ਠੀਕ ਹੈ ਬਾਈ। ਠੀਕ ਹੈ ਬਾਈ।
ਠੀਕ ਹੈ, ਬਾਕੀ ਰੇਟ ਦੀ ਲੰਬਾਈ ਬਹੁਤ ਹੈ ਰੇਟ ਦੀ।
ਹਾਂਜੀ ਬਾਈ।
ਲੋਕ ਕਹਿੰਦੇ ਰਿਪੇਅਰ ਆ, ਹਾਂ ਰਿਪੇਅਰ ਹੁੰਦੀ ਵੀ ਆ, ਪਰ ਐ ਨਹੀਂ ਵੀ ਵੀ ਫੁੱਲ ਰਿਪੇਅਰ ਹੁੰਦੀ ਆ, ਇਹਨੂੰ ਢੰਗ ਨਾਲ ਚਲਾਓ, ਢੰਗ ਨਾਲ ਵਾਹੋ ਟਰੈਕਟਰ ਨੂੰ, ਠੀਕ ਹੈ।
ਹਾਂਜੀ ਬਾਈ।
ਇਹ ਟਰੈਕਟਰ ਸਭ ਤੋਂ ਤਗੜਾ ਟਰੈਕਟਰ ਲੱਗਾ ਮੈਨੂੰ, ਮੇਰੇ 60 ਹਰਸ ਦੇ ਵਿੱਚ ਸਭ ਤੋਂ ਲੰਮਾ ਟਰੈਕਟਰ ਸੀ ਪਹਿਲਾਂ ਇਹ।
ਠੀਕ ਹੈ ਬਾਈ।
2000 ਸੰਨ ਤੋਂ ਪਹਿਲਾਂ 911 ਦਾ ਬਹੁਤ ਜ਼ਿਆਦਾ ਰੋਹਬ ਸੀਗਾ।
ਠੀਕ ਹੈ।
ਜੇ ਆਪਾਂ ਕਿਤੇ ਮੰਨ ਲਾ ਗੱਲ ਕਰੀਏ 86 87 ਦੀ, ਉਹ 911 ਆਇਆ ਸੀ, ਜਿਹਦੇ 911 ਹੁੰਦਾ ਸੀ ਨਾ, ਉਹ ਡੀਸੀ ਜਿੰਨਾ ਰੋਹਬ ਹੁੰਦਾ ਸੀ ਉਹ ਬੰਦੇ ਦਾ।
ਹਾਂਜੀ ਬਾਈ। ਠੀਕ ਹੈ ਬਾਈ।
ਜੇ 911 ਬੰਦਾ ਬਹਿੰਦਾ ਸੀ, ਇੰਨਾ ਇਹ ਟਰੈਕਟਰ ਦਾ ਮਤਲਬ ਹੁਨਰ ਸੀਗਾ।
ਠੀਕ ਹੈ ਬਾਈ।
ਅੱਜ ਹੀ ਲੋਕ ਇਹਨੂੰ ਪਿਆਰ ਕਰਦੇ 911 ਨੂੰ।
ਹਾਂਜੀ ਬਾਈ।
ਇਹ ਨਾਂ ਵਿਕਦਾ।
ਹਾਂਜੀ ਹਾਂਜੀ।
ਪਰ ਮੈਂ ਆਦੇ ਮੋਟਰਸਾਈਕਲ ਦੇ ਮਗਰ 911 ਲਵਾਉਣਾ, ਜੀਪ ਮਗਰ 911 ਲਿਖਾਉਣਾ, ਕਾਰ ਮਗਰ ਲਿਖਾਉਣਾ ਹੈ, ਅਰੇ ਬੁਲਟ ਮਗਰ ਲਿਖਾਉਣਾ।
ਹਾਂਜੀ। ਹਾਂਜੀ ਬਾਈ।
911 ਟਰੈਕਟਰ ਦੀ ਮੰਗ ਹੈ, ਨੰਬਰ ਦੀ ਮੰਗ ਕਰਕੇ ਲੋਕ ਇਹਨੂੰ ਦੁਨੀਆ ਪਿਆਰ ਕਰਦੀ ਹੈ।
ਹਾਂਜੀ। ਹਾਂਜੀ ਬਾਈ।
ਬਹੁਤ ਵਧੀਆ ਟਰੈਕਟਰ ਆ। ਬਾਕੀ ਬਈ ਇਹ ਮੈਂ ਜੀ ਪਾਵਰ ਕਰਤਾ ਨਾ ਪਰੀ ਨਾਲ।
ਹਾਂਜੀ ਬਾਈ।
ਠੀਕ ਆ, ਇਹਨੂੰ ਜਿੱਧਰ ਮਰਜ਼ੀ ਤੁਰੀ ਫਿਰ।
ਹਾਂਜੀ ਬਾਈ।
ਇਹ ਮੰਨ ਲਾ ਵੀ ਜੇ ਇੰਜਨ ਡਾਊਨ ਵੀ ਹੋਵੇ, ਮਰਿਆ ਪਿਆ ਵੀ, ਇਹ ਮੰਨ ਲਾ ਆਪਾਂ ਕਹਿ ਸਕਦੇ ਹਾਂ ਵੀ ਇਹ ਜ਼ਿਮੀਂਦਾਰ ਧੋਖਾ ਨਾਲ ਸਾਲ ਭਰ ਕੱਢ ਜਾਂਦਾ।
ਹਾਂਜੀ ਬਾਈ। ਠੀਕ ਹੈ ਬਾਈ।
ਧੂਆ ਘੜੀ ਸੀ ਕਰਦਾ ਸਾਲ ਭਰ ਕੱਢ, ਜਿਵੇਂ ਧੋਖਾ ਹੁੰਦਾ ਵੀ ਜਿੱਥੇ ਖੜ ਕੇ ਵੀ ਉੱਥੇ ਹੀ ਕੰਮ ਕਰਨਾ ਪਊਗਾ।
ਠੀਕ ਹੈ ਬਾਈ।
ਹਾਂ, ਜਿਹੜਾ ਜੈਨੂਅਨ ਕੰਮ ਟੁੱਟ ਹੀ ਗਈ ਚੀਜ਼, ਉਹਦਾ ਗੱਲ ਵੱਖਰੀ।
ਹਾਂਜੀ ਬਾਈ।
ਪਰ ਇਹ ਮੰਨ ਲਾ ਵੀ ਇਹ ਨਹੀਂ ਵੀ ਇਹ ਖੜ ਜੂ ਕਿਤੇ ਰਾਹ ਦੇ ਵਿੱਚ।
ਠੀਕ ਹੈ।
ਮੇਰਾ ਫੇਵਰਟ ਟਰੈਕਟਰ ਹੈ ਸਭ ਤੋਂ ਪਹਿਲਾਂ ਇਹ, ਹੁਣ ਤਾਂ ਮੇਰਾ ਸਾਰੀ ਫੇਵਰਟ ਹੈ।
ਠੀਕ ਹੈ।
ਜੋ ਆਪਾਂ ਕੰਮ ਕਰਦੇ ਆ, ਹੁਣ ਤਾਂ ਮੇਰੇ ਸਾਰੇ ਪਿਆਰੇ ਹਰਮਨ ਪਿਆਰੇ ਟਰੈਕਟਰ ਜਿਹੜੇ ਮੈਂ ਚਾਹੁੰਦਾ, ਆਪਾਂ ਕਮਾਈ ਖਾਂਦੇ ਬਾਈ ਇਹਨਾਂ ਦੀ।
ਠੀਕ ਹੈ ਬਾਈ। ਹਾਂਜੀ ਬਾਈ। ਹਾਂਜੀ। ਠੀਕ ਹੈ ਬਾਈ।
ਆਪਾਂ ਇਹਨਾਂ ਦੀ ਕਮਾਈ ਖਾਂਦੇ ਆ, ਇਹ ਸਾਨੂੰ ਵਰ ਦਿੰਦੇ ਆ।
ਹਾਂਜੀ ਬਾਈ। ਹਾਂਜੀ ਬਾਈ।
ਸਾਡੇ ਸਾਰੇ ਹੀ ਹਰਮਨ ਪਿਆਰਾ, ਮੈਂ ਬਹੁਤ ਜ਼ਿਆਦਾ ਪਿਆਰ ਕਰਦਾ ਇਹਨਾਂ ਨੂੰ।
ਡਿਮਾਂਡ ਤਾਂ ਹੈਗੀ ਆ ਬਾਈ ਆਪਣੇ ਦੀ 2,65,000 ਰੁਪਏ ਡਿਮਾਂਡ, ਕਿੰਨੇ ਕੁ ਦਾ ਛੱਡ ਦਾਂਗੇ ਬਾਈ ਆਪਾਂ?
ਇਹ ਟਰੈਕਟਰ ਆਪਾਂ ਬਾਈ ਦੇਵਾਂਗੇ 2,45,000 ਦਾ। ਹਾਂ ਚਾਣਾ ਜਿਹੜੀ ਤੁਹਾਡੀ ਵੀਡੀਓ ਸ਼ੇਅਰ ਕਰਕੇ ਉਹਨੂੰ ਦੇਵਾਂਗੇ, ਨਹੀਂ 2.5 ਲੱਖ ਦਾ ਦੇਣਾ ਆਪਾਂ।
ਠੀਕ ਹੈ ਬਾਈ। ਇਸ ਤੋਂ ਬਾਅਦ ਬਾਈ ਆਪਣੇ ਕੋਲੇ
ਹਾਂ, ਇਹ ਤੋਂ ਬਾਅਦ ਆ ਸੋਨਾਲੀਕਾ ਹੋਇਆ।
ਸੋਨਾਲੀਕਾ 35 ਵਾਲਾ ਬਾਈ, 2005 ਮਾਡਲ ਆ, ਡਿਮਾਂਡ ਹੈਗੀ ਆ ਬਾਈ ਦੀ 1,65,000 ਰੁਪਏ ਡਿਮਾਂਡ।
ਹਾਂ, 2005 ਮਾਡਲ ਆ। ਹਾਂ,
ਜੇ ਬਾਈ ਆਪਾਂ ਇਹ ਰੰਗ ਦੀ ਗੱਲ ਕਰੀਏ,
ਇੰਜਨ ਗੇਅਰ ਦਾ ਬਿਲਕੁਲ ਸਹੀ ਹੈ, ਟਾਇਰ ਤੁਹਾਡੇ ਸਾਹਮਣੇ ਆ, ਉਹਦੇ ਨਵੇਂ ਆ, ਮਗਰੇ ਟਾਇਰ ਟਰੈਕਟਰ ਦੇ 40 ਪੈਸੇ 35 ਪੈਸੇ।
ਠੀਕ ਹੈ ਬਾਈ। ਰੰਗ ਬਾਈ?
ਰੰਗ ਰੀਨਲ ਸ਼ੋਅ ਕਰਾਈ ਆ, ਮਗਰ ਆੜ ਹੋਏ ਆ।
ਠੀਕ ਹੈ, ਠੀਕ ਹੈ। ਸਮਾਨ ਦੇ ਨਾਲ ਸਾਰੇ ਮਿਲ ਜੂ ਬਾਈ?
ਸਮਾਨ ਮਿਲ ਜੂ, ਡੰਡਾ ਨਹੀਂ ਫੱਟੀ ਹੈਗੀ ਆ, ਇਹਨੂੰ ਦੇ ਦਾਂਗੇ।
ਠੀਕ ਹੈ, ਜਿਵੇਂ ਖੜਾ ਬਸ ਐਂ ਮਿਲੂ?
ਹੈ ਆਈ ਹਾਂ।
ਜਿਵੇਂ ਖੜਾ ਬਸ ਐਂ ਮਿਲੂ। ਨੰਬਰ ਕਿਹੜਾ ਬਾਈ ਇਹ?
ਨੰਬਰ ਹਰਿਆਣਾ।
ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਦੀ 1,65,000 ਰੁਪਏ ਡਿਮਾਂਡ, ਕਿੰਨੇ ਦਾ ਛੱਡ ਦਾਂਗੇ ਬਾਈ?
1.5 ਲੱਖ ਦਾ ਬਈ।
ਜੇ ਕੋਈ ਆਪਣੀ ਵੀਡੀਓ ਦੇਖਿਓ ਬਾਈ।
1.45 ਦਾ ਪੰਜ।
ਠੀਕ ਹੈ ਬਾਈ। ਇਹ ਤੋਂ ਬਾਅਦ ਬਾਈ ਆਪਣੇ ਕੋਲੇ
ਆਸ਼ਾ ਆ ਗਿਆ।
ਪੇਸਰ ਆ,
ਇਹ ਮਾਡਲ 97 ਆ।
ਮਾਡਲ 97, ਡਿਮਾਂਡ ਹੈਗੀ ਆ ਬਾਈ ਦੀ 1,28,000 ਰੁਪਏ ਡਿਮਾਂਡ।
ਹਾਂ,
ਜੇ ਬਾਈ ਆਪਾਂ ਇਹਦੇ ਰੰਗ ਦੀ ਗੱਲ ਕਰੀਏ?
ਰੰਗ ਮਾੜਾ ਮੋਟਾ ਤੇ ਹਲਕੀ ਫੁਲਕੀ ਟੱਚਿੰਗ ਆ, ਪਰ ਟਰੈਕਟਰ ਸੋਹਣਾ ਬੜਾ ਹੈ।
ਠੀਕ ਹੈ ਬਾਈ। ਟਾਇਰ?
ਕੰਟਰੋਲ ਲੈਫਟਰ ਸਲਫ ਚਾੜਾ, ਟਾਇਰ ਨਵੇਂ ਆ, ਮਗਰਲੇ 80 ਪੈਸੇ, ਮੂਹਰਲੇ ਘਸੇ ਜੇ 40 ਪੈਸੇ 35 ਪੈਸੇ।
ਠੀਕ ਹੈ ਬਾਈ।
ਇੰਜਨ ਗੇਅਰ ਸਹੀ ਆ।
ਬਾਹ ਕੇ ਤਸੱਲੀ ਨਾਲ ਦੇਖ ਲੈਣਾ ਬਾਈ।
ਹਾਂ, ਤਸੱਲੀ ਨਾਲ। ਸਿੰਗਾ 241 ਹੈ ਜੀ ਇਹ।
ਠੀਕ ਹੈ ਬਾਈ। ਸਮਾਨ ਇਹਦਾ ਸਾਰੇ ਮਿਲ ਜੂ ਬਾਈ?
ਹਾਂਜੀ, ਸਮਾਨ ਇਹ ਮਗਰ ਹੀ ਆ ਬਸ ਇਹਨਾਂ ਹੈਗਾ।
ਕਿ ਜਿਵੇਂ ਖੜਾ ਬਸ ਐਂ ਮਿਲੂ?
ਹੈ ਜੀ।
ਜਿਵੇਂ ਖੜਾ ਬਾਈ ਐਂ ਮਿਲੂ?
ਐਂ ਦੇਵਾਂਗੇ।
ਠੀਕ ਹੈ ਬਾਈ। ਨੰਬਰ ਕਿਹੜਾ ਬਾਈ ਇਹ?
ਨੰਬਰ ਹਰਿਆਣਾ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਬਾਈ ਆਪਣੀ ਤੇ 1,28,000 ਰੁਪਏ ਡਿਮਾਂਡ, ਕਿੰਨੇ ਛੱਡ ਦਾਂਗੇ ਬਾਈ?
1 ਲੱਖ ਆਪਾਂ 18,000 ਰੁਪਏ ਦਾ, ਮਤਲਬ 10,000 ਰੁਪਏ ਲੈਸ ਕਰਾਂਗੇ ਤੇ ਜਿਹੜਾ ਕੋਈ ਡਿਮਾਂਡ ਹੋਏ ਕਿ ਉਹ 5000 ਰੁਪਏ ਇੱਕ 15 ਦਾ ਕਰ ਦਾਂਗੇ।
ਠੀਕ ਹੈ ਬਾਈ।
13 ਦਾ ਜਾਂ 15 ਦਾ ਕਰ ਦਾਂਗੇ।
ਠੀਕ ਹੈ ਬਾਈ। ਇਸ ਤੋਂ ਬਾਅਦ ਬਾਈ ਆਪਣੇ ਕੋਲੇ?
ਉਹ ਖੜੇ ਇੱਕ ਅਰਜਨ ਆਹ, ਇਹ ਨੰਬਰ ਹਰਿਆਣਾ, 2021 ਮਾਡਲ ਆ, ਡਿਮਾਂਡ ਇਹਦੀ 8 ਲੱਖ ਤੇ 10,000 ਆ।
8,10,000 ਡਿਮਾਂਡ।
ਟਾਇਰ ਟਰੈਕਟਰ ਦੇ ਨਾਲ ਦੇ ਆ ਚਾਰੇ ਆ, ਮੂਹਰਲੇ ਆਪਾਂ ਨਵੇਂ ਪਵਾਤੇ, ਇਹ ਸੀ ਨਾਲ ਦੇ।
ਠੀਕ ਹੈ ਬਾਈ। ਹਾਂਜੀ ਬਾਈ।
ਇਹ ਫਿਰ ਆਪਾਂ ਥੋੜੇ ਨਵੇਂ ਪਵਾਤੇ ਵੀ ਚੱਲ ਇਹ ਖਿਚਾਈ ਵੱਧ ਕਰੂ ਟਰੈਕਟਰ।
ਠੀਕ ਹੈ ਬਾਈ।
ਮਗਰਲੇ ਨਾਲ ਦੇ ਟਰੈਕਟਰ ਦੇ ਟਾਇਰ।
ਠੀਕ ਹੈ ਬਾਈ।
ਸਾਰਾ ਟਰੈਕਟਰ ਜੈਨੂਅਨ ਆ, ਕਿਤੇ ਵੀ ਕਲਮ ਨਹੀਂ ਹੈ ਪਰ ਬਾਈ ਪੂਰਾ ਵੀ ਇਹਦੇ।
ਠੀਕ ਹੈ ਬਾਈ।
ਠੀਕ ਹੈ।
ਠੀਕ ਹੈ ਬਾਈ। ਸਮਾਨ ਇਹਦਾ ਸਾਰੀ ਮਿਲ ਜੂ ਬਾਈ ਪਿੱਛੇ?
ਹਾਂ, ਸਾਰਾ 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 A to Z।
ਠੀਕ ਹੈ ਬਾਈ।
ਪੱਖਾ ਪੁੱਖਾ ਲੱਗਿਆ, ਕਨੋਪੀ ਲੱਗੀ ਟੌਪ ਮਾਡਲ ਵਾਲੀ।
ਠੀਕ ਹੈ ਬਾਈ।
ਠੀਕ ਹੈ।
ਹਾਂਜੀ ਬਾਈ।
8 ਲੱਖ 10,000 ਰੁਪਏ ਡਿਮਾਂਡ ਆ, ਟਰੈਕਟਰ ਆਪਾਂ ਦੇਵਾਂ ਬਾਈ ਜੀ 7 ਲੱਖ ਤੇ 90,000 ਦਾ ਆਪਾਂ ਸੌਦਾ ਕਰਨਾ। ਜੇ ਕੋਈ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ 7 ਲੱਖ ਤੇ 85,000 ਦਾ ਟਰੈਕਟਰ ਆਪਾਂ ਦੇ ਦਿਆਂਗੇ।
ਹਾਂਜੀ ਬਾਈ। ਠੀਕ ਹੈ ਬਾਈ।
NOC ਦਾ ਆਪਾਂ ਖਰਚਾ ਉਹਦਾ ਹੋਊਗਾ ਕਟਵਾ, ਆਪਾਂ ਬੀਮਾ ਉਹਦਾ ਹੋਊਗਾ।
ਹਾਂਜੀ ਬਾਈ।
ਉਤਲਾ ਖਰਚਾ ਜਿਹੜਾ ਕਟਵਾ ਲਾਂਗੇ ਉਹਦੇ ਨਾਲ ਹੀ।
ਠੀਕ।
ਹਾਂ, ਠੀਕ ਹੈ।
ਕੀ ਬਾਈ?
ਉਹ ਸਾਰਾ ਨਾਲ ਸਮਾਨ ਸਾਰਾ ਨਾਲ ਆ ਨਾ, ਨਾਲ ਆ।
ਠੀਕ ਹੈ, ਸਮਾਨ ਸਾਰਾ ਨਾਲ ਹੀ ਹੋਊਗਾ।
ਹਾਂਜੀ।
ਇਹ ਤੋਂ ਬਾਅਦ ਬਾਈ ਆਹ?
ਹਾਂ, ਇਹ 735 2000 ਮਾਡਲ ਆ।
ਸਵਰਾਜ 735 2000 ਮਾਡਲ ਆ, ਡਿਮਾਂਡ ਹੈਗੀ ਹੈ ਬਾਈ ਦੀ 1,80,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੇ ਰੰਗ ਦੀ ਗੱਲ ਕਰੀਏ?
ਹਾਂਜੀ। ਰੰਗ ਜੈਨੂਅਨ ਆ ਸਾਰਾ।
ਠੀਕ ਹੈ ਬਾਈ।
ਸਾਰਾ ਸੋਹਣਾ ਟਰੈਕਟਰ ਪੂਰਾ।
ਟਾਇਰ ਕਿੰਨੇ, ਜੇ ਬਾਈ ਆਪਾਂ ਇਹ ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ?
ਟਾਇਰ ਮੂਹਰਲੇ 80 ਪੈਸੇ, ਮਗਰਲੇ 35 40 ਪੈਸੇ ਟਾਇਰ ਬਾਈ ਇਹਦੇ।
ਠੀਕ ਹੈ ਬਾਈ। ਸਮਾਨ ਜਿਵੇਂ ਖੜਾ
ਸੋਹਣਾ ਟਰੈਕਟਰ ਸਾਰਾ ਰੀਜਨਲ ਜੈਨੂਅਨ, ਡੰਡਾ ਫੱਟੀ ਨਾਲ ਆ।
ਕੋਈ ਹੈ ਨਹੀਂ ਬਾਈ ਇਹ।
ਫੱਟੀ ਹੈ ਨਹੀਂ, ਫੱਟੀ ਲਿਆ ਦਾਂਗੇ।
ਠੀਕ ਹੈ ਬਾਈ।
ਛਤਰੀ ਹੈ ਨਹੀਂ ਇਹਦੇ।
ਠੀਕ ਹੈ ਬਾਈ।
ਹਾਂ, ਆਪਾਂ ਹੀ ਲਿਆ ਸੀ ਬਾਈ ਇਹ।
ਠੀਕ ਹੈ ਬਾਈ। ਨੰਬਰ ਕਿਹੜਾ ਬਾਈ ਇਹ?
ਹੈਂ, ਨੰਬਰ ਹਰਿਆਣਾ।
ਠੀਕ ਹੈ ਬਾਈ।
2000 ਮਾਡਲ ਦਾ, 180 ਦਾ ਟਰੈਕਟਰ ਵਾਹ ਕੇ ਤਸੱਲੀ ਕਰਕੇ ਬੰਦਾ ਲਿਆ।
ਹਾਂਜੀ।
ਸੈਂਸਰੀ ਦੂਜਾ ਲਾਇਆ ਆਪਾਂ XM ਵਾਲਾ।
ਠੀਕ ਹੈ ਬਾਈ।
ਆਵਾਜ਼ ਬਹੁਤ ਤਗੜੀ ਬੰਦੇ ਦੀ।
ਠੀਕ, ਡਿਮਾਂਡ ਤੇ ਹੈਗੀ ਬਾਈ ਆਪਣੀ ਦੀ 1,80,000 ਰੁਪਏ ਡਿਮਾਂਡ, ਕਿੰਨੀ ਕੁ ਛੱਡ ਦਾਂਗੇ ਬਾਈ?
ਹਾਂਜੀ, ਆਪਾਂ ਰੇਟ ਦੇਵਾਂ ਬਾਈ ਜੀ 1 ਲੱਖ ਤੇ 60,000 ਦਾ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਬਾਈ?
ਉਹ ਫਿਰ ਦੇਵਾਂਗੇ ਆਪਾਂ 3000 ਲੱਖ, 157 ਦੇਵਾਂ ਫਿਰ ਇਹਦੇ ਵਾਸਤੇ।
ਠੀਕ ਹੈ ਬਾਈ। ਇਸ ਤੋਂ ਬਾਅਦ ਆਸ਼ਾ 93 ਮਾਡਲ, ਡਿਮਾਂਡ ਹੈਗੀ ਆ ਬਾਈ ਦੀ 94।
93 ਮਾਡਲ ਆ। 94,000 ਰੁਪਿਆ।
ਠੀਕ ਹੈ ਬਾਈ। ਜੇ ਆਪਾਂ ਇਹਦੇ ਰੰਗ ਦੀ ਗੱਲ ਕਰੀਏ ਬਾਈ?
ਰੰਗ ਸਾਰਾ ਹੀ ਨਾਲ ਜੈਨੂਅਨ ਆ, ਕਿਤੇ ਕਲਮ ਹੀ ਲਵਾਈ ਆਪਾਂ।
ਠੀਕ ਹੈ ਬਾਈ। ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਵੀ ਮੂਹਰੇ ਤਾਂ ਹੈਗੇ ਤੇ 70 ਕੁ ਪੈਸੇ, ਮਗਰਲੇ ਟਾਇਰ ਆ 35 40 ਪੈਸੇ।
ਠੀਕ ਹੈ ਬਾਈ।
ਟਰੈਕਟਰ ਸਾਡਾ ਵਧੀਆ ਜਿਹੜਾ ਕੰਟਰੋਲ ਲੈਫਟ ਹੈ ਟਰੈਕਟਰ।
ਹਾਂਜੀ, ਕੰਟਰੋਲ ਲਿਫਟ।
ਇਹਦੀ ਕੰਟਰੋਲ ਲੈਫਟ ਹੈ ਟਰੈਕਟਰ।
ਠੀਕ ਹੈ ਬਾਈ।
ਵਾਹ ਕੇ ਬੰਦਾ ਤਸੱਲੀ ਕਰ ਸਕਦਾ ਟਰੈਕਟਰ ਦੀ ਵੀ।
ਠੀਕ ਹੈ ਬਾਈ। ਜਿਵੇਂ ਖੜਾ ਬਾਈ ਐਂ ਮਿਲੂ?
ਠੀਕ ਹੈ, ਐਂ ਮਿਲੂ ਬਾਈ ਇਹ।
ਠੀਕ ਹੈ ਬਾਈ।
ਹਾਂ, ਇਹ ਆਪਾਂ ਲਿਆਂਦਾ ਹੀ ਹੈ।
ਠੀਕ ਹੈ ਬਾਈ। ਇਹ 28 HP ਚ ਆਉਂਦਾ ਹਨਾ ਬਾਈ?
ਹੈਂ, ਇਹ 25 ਦਾ ਹੁੰਦਾ ਬਾਈ।
28 HP। ਠੀਕ ਹੈ ਬਾਈ।
ਹਾਂ,
ਡਿਮਾਂਡ ਤਾਂ ਹੈਗੀ ਹੈ ਬਾਈ ਆਪਣੀ ਇਹਦੀ 94,000, ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ?
ਇਹ ਜਿਹੜਾ ਆਪਾਂ ਦੇਵਾਂ ਬਾਈ ਯਾਰ 85,000 ਦਾ, ਵੀਡੀਓ ਸ਼ੇਅਰ ਕਰਕੇ ਆਊਗਾ ਫਿਰ ਆਪਾਂ ਦੇ ਦਾਂ ਟਰੈਕਟਰ ਯਾਰ 82,000 ਦਾ।
ਹਾਂਜੀ ਬਾਈ। ਠੀਕ ਹੈ। ਇੱਕ ਤਰ੍ਹਾਂ ਆਪਾਂ ਇਹ ਕਹਿ ਸਕਦੇ ਵੀ ਕਬਾੜ ਦੇ ਭਾਅ ਲੈ ਟਰੈਕਟਰ।
ਹਾਂ।
ਵੀ ਇੰਨੇ ਕੁ ਦਾ ਲੋਹਾ ਵੀ
ਚੰਗਾ ਬਹੁਤ ਆ ਤੇ ਫਿਰ ਬਾਈ ਯਾਰ ਧਾਰੀਆਂ ਵਾਲਾ ਅੱਛਾ ਫਿਰ ਵੀ।
ਹਾਂ, ਉਹ ਵੀ ਹੈ ਨਾ ਬਾਈ।
ਚੰਗਾ ਟਰੈਕਟਰ ਆ ਨਾ, ਨਸਲ ਆ ਟਰੈਕਟਰ ਦੇ ਖਰਚਾ ਨਹੀਂ ਤੋਰੇ ਫੇਰੇ ਤੇ।
ਹੂੰ।
ਜਿਵੇਂ ਕਿੰਨੇ ਸੀਰੀ ਨੇ ਲੈ ਜਾਣਾ ਜਾਂ ਕਿਤੇ ਮੰਨ ਲਾ ਬੰਦੇ ਲੈ ਕੇ ਜਾਂ ਰੇਹ ਲੈ ਕੇ ਜਾਣੀ ਜਾਂ ਸਪਰੇਅ ਲੈ ਕੇ ਜਾਣੀ, ਪੱਠੇ ਲਿਆਉਣੇ।
ਹਾਂ।
ਹੈ ਬਾਹਰ ਵਾਲਾ ਅੱਜ ਕੱਲ੍ਹ ਕੀ ਕਰਦਾ ਵੀ ਚਾਰ ਪਾ ਲੈਂਦਾ, ਨੱਪ ਦਿੰਦਾ, ਉਹਦੇ ਆਪ ਤੇ ਲੈ ਕੇ ਜਾਣਾ।
ਹਾਂਜੀ। ਹਾਂਜੀ।
ਠੀਕ ਆ, ਉਹਨਾਂ ਵਾਸਤੇ ਟਰੈਕਟਰ ਬਣਿਆ।
ਹਾਂਜੀ।
ਬਾਕੀ ਪਹਿਲਾਂ ਲੋਕ ਵਾਹੀ ਇਸ ਨਾਲ ਕਰਦੇ 30-30 ਕਿੱਲਿਆਂ ਦੀ, ਇਹ ਕਿਹੜਾ ਮਾੜਾ ਟਰੈਕਟਰ ਕੋਈ।
ਹਾਂਜੀ ਹਾਂਜੀ।
ਸ਼ਾਹ ਟਰੈਕਟਰ ਆ, ਆਸ਼ਾ ਵੀ ਲੈਣਾ ਬੜਾ ਔਖਾ ਹੁੰਦਾ ਸੀ ਉਦੋਂ।
ਹਾਂਜੀ ਬਾਈ।
ਤੇ ਹੁਣ ਤਾਂ ਬਈ ਇਹਨੂੰ ਵਾਲਾ ਛੋਟੇ ਕੰਮਾਂ ਤੇ ਰੱਖਦਾ।
ਹਾਂਜੀ ਬਾਈ।
ਐ ਵਧੀਆ ਟਰੈਕਟਰ ਸਾਡੇ ਲਈ ਫੇਵਰੇਟ।
ਹਾਂਜੀ।
ਬਹੁਤ ਵਧੀਆ ਟਰੈਕਟਰ ਆ। ਲੈ ਪਏ ਆ।
ਹਾਂਜੀ ਬਾਈ।
ਟੈਂਕੀ ਆਦੀ ਭਰ ਲੈ ਪਏ, ਸਾਡੇ 2 ਦਿਨ ਬਾਈ ਚੱਲੇ।
ਹਾਂਜੀ ਬਾਈ।
ਠੀਕ ਆ, ਤਸੱਲੀ ਕਰਕੇ ਜਦੋਂ ਬੰਦਾ ਕਹਿ ਦੇ ਵੀ ਹਾਂ ਮੇਰੀ ਤਸੱਲੀ, ਉਦੋਂ ਟਰੈਕਟਰ ਲੈ ਜਾਵੇ।
ਠੀਕ ਹੈ ਬਾਈ।
ਠੀਕ ਹੈ।
ਠੀਕ ਹੈ।
ਇਹ ਤੁਸੀਂ ਨਾ ਮੇਰੇ ਨੰਬਰ ਤੇ ਕਾਲ ਨਾ ਕਰਿਓ, ਮੈਂ ਤੁਹਾਨੂੰ ਨੰਬਰ ਦਿੰਦਾ, ਉਹਨਾਂ ਤੇ ਕਾਲ ਕਰਕੇ ਪੁੱਛ ਲਿਓ।
ਹਾਂਜੀ।
ਕਿਉਂਕਿ ਮੈਂ ਥੋੜਾ ਜਿਹਾ ਆਪਦੇ ਪਰਸਨਲ ਕੰਮ ਦੇ ਵਿੱਚ ਬਿਜ਼ੀ ਆ। ਤੇ ਇਹ ਨੰਬਰ ਦੇ ਕਿ ਤੁਸੀਂ ਕਾਲਜ ਦਾ।
ਹਾਂਜੀ।
ਠੀਕ ਹੈ ਜੀ।
ਹਾਂਜੀ ਬਾਈ।
ਉਹ ਟਰੈਕਟਰ ਤੁਸੀਂ ਸੰਪਰਕ ਕਰ ਸਕਦੇ ਆ 78899 88181, ਗਰਲਾਲ ਫੁੱਲੋ ਪਿੰਡ ਦਾ।
ਹਾਂਜੀ ਬਾਈ। ਠੀਕ ਹੈ ਜੀ।
ਇਹਦਾ ਸੰਪਰਕ, ਅਸੀਂ ਆਪਦਾ ਨੰਬਰ ਤਾਂ ਨਹੀਂ ਦਿੰਦੇ ਜੀ, ਕਿਉਂ ਸਾਨੂੰ ਵਾਲਾ ਪਹਿਲਾਂ ਟਰੈਕਟਰ ਬੜੇ ਫੋਨ ਆਉਂਦੇ ਆ ਪਹਿਲਾਂ ਟਰੈਕਟਰਾਂ ਦੇ, ਜਿਹੜਾ ਉਹ ਟਰੈਕਟਰ ਵਿਕ ਵੀ ਜਾਂਦੇ ਆ, ਬਾਅਦ ਚੋਂ ਫੋਨ ਕਰੀ ਜਾਂਦੇ ਆ।
ਹਾਂਜੀ।
ਠੀਕ ਹੈ।
ਹਾਂਜੀ।
ਅਸੀਂ ਤਾਂ ਕਿ ਕੰਟੈਕਟ ਨੰਬਰ ਤੁਹਾਨੂੰ ਇਹ ਬੋਲਤਾ।
ਹਾਂਜੀ, ਬਹੁਤ ਬਹੁਤ ਮਿਹਰਬਾਨੀ ਬਾਈ।
ਹਾਂ ਹਾਂਜੀ, ਬਹੁਤ ਬਹੁਤ ਮਿਹਰਬਾਨੀ। ਇਹ ਕੰਟੈਕਟ ਨੰਬਰ ਤੇ ਸੰਪਰਕ ਕਰ ਸਕਦੇ ਸਾਡੇ ਨਾਲ। ਸਾਡੇ ਤਲਵੰਡੀ ਸਾਬੋ ਹੀ ਖੜੇ ਹੁੰਦੇ ਆ, ਗਰਲਾਲ ਫੁੱਲੋ ਵਾਲਾ 88181 ਨੰਬਰ ਇਹਦੇ ਮਗਰ, ਉਹ ਤੁਹਾਨੂੰ ਵਿਖਾ ਸਕਦਾ ਟਰੈਕਟਰ ਇਹ।
ਠੀਕ ਹੈ।
ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਬਾਕੀ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ, ਟਰੈਕਟਰ ਆ ਕੇ ਖਰੀਦ ਕੇ ਦੇਖਿਓ ਸਾਤੋਂ।
ਠੀਕ ਹੈ।
ਠੀਕ ਆ, ਇਹ ਲੈਸ ਰੇਟ ਤੇ ਟਰੈਕਟਰ ਦਿੰਦੇ ਆ।
ਠੀਕ ਹੈ।
ਮਹਿੰਗਾ ਨਹੀਂ ਦਿੰਦੇ।